ਘਰਸਤਵਾ ਘਰਾਨੰ ਗਣਾਸਤਵਾ ਗਣਾਸਤਵਾ।
ਗੰਗਾ ਨਿਰ ਰਾਰਾ ਬੋਲਣਾ, ਨਿਰ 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 ਗੰਗਾ ਬੋਲਣਾ, ਗਰਸਤਵਾ।
ਗਣਰਸਤਵਾ।
ਗਰਸਤਵਾ, ਗੰਗਾ ਬੋਲਣਾ ਵੀਰ।
ਗਣਰਸਤਵਾ। ਗਣਰਸਤਵਾ।
ਇਹ ਪਕਾ ਲਿਓ ਅੱਜ ਵਾਲੀ ਸੰਥਿਆ ਦਾ, ਤੁਸੀਂ ਦੇਖ ਲਓ, ਰਾਤ ਨੂੰ ਪਕਾ ਲਿਓ। ਇਹ ਜਿਹੜੀ ਇਹ ਐਸੀ ਸੰਥਿਆ ਕਲਗੀਧਰ ਪਾਤਸ਼ਾਹ ਦੀ ਮੋਲਕ ਬਾਣੀ ਖਾਲਸਾ ਜੀ, ਦੇਖ ਲਓ, ਐਵੇਂ ਜ਼ਿੰਦਗੀ ਲੰਘਦੀ ਜਾਂਦੀ ਹੈ। ਇਹੀ ਜੀ ਗੁਰਬਾਣੀ ਦੁਰਲੱਭ ਕਿਤੇ ਲੱਭ ਜਾਵੇਗੀ, ਤੁਸੀਂ ਆਪ ਸੋਚ ਲਓ।
ਗ੍ਰਸਤਵਾ ਗ੍ਰਣਹਾਲੰ।
ਇਹ ਗੰਗਾ ਵੀਰ, ਗੰਗਾ ਗਰਸਤਵਾ ਗੰਗ ਗਰਸ ਗੱਗਾ, ਜੇ ਗੱਗਾ ਬੋਲਿਆ ਤਾਂ ਮੂਹਰੇ ਆਉਂਦੀ ਹੈ, ਗੱਗਾ ਬੋਲਿਆ ਜਾਂ ਗੰਗ ਗੰਗ ਪਿੱਛੇ ਆ ਗੰਗਾ।
ਗ੍ਰਣਸਤਵਾ।
ਹਾਂ।
ਗ੍ਰਣਸਤਵਾ ਗ੍ਰਣਹਾਲੰ।
ਇਸੇ ਕਰਕੇ ਮਹਾਰਾਜ ਸਾਹਿਬ ਨੇ ਕਿਹਾ ਵੀ ਖਾਲਸਾ
ਗ੍ਰਣਸਤਵਾ ਗ੍ਰਿਹਾਲੰ ਚਿਤਸਤਵਾ ਅਤਾਪੰ ਛਿਤਸਤਵਾ ਅਛਾਪੰ ਜਤਸਤਵਾ ਅਜਾਪੰ ਚਕਸਤਵਾ ਅਚਾਪੰ ਵਿਕਸਤਵਾ ਅਨੇਕੰ।
ਆਹ ਨਿਆਂ ਹੈ ਨਿੰਗਕ ਨਿੰਗਕ ਨਿਕ ਬਣੂਗਾ ਯਕਸਤਵਾ।
ਨਿਯਸਤਵਾ। ਨਿਕਸਤਵਾ ਅਨੇਕੰ ਟੁਟਸਤਵਾ ਅਟੇਟੰ ਠਟਸਤਵਾ ਅਠਾਟੰ ਡਟਸਤਵਾ ਅਡਾਟੰ ਟਢਸਤਵਾ ਟਟਸਤਵਾ ਅਟਾਪੰ ਨਕਸਤਵਾ ਅਣਾਪੰ ਤਪਸਤਵਾ ਅਤਾਪੰ ਤਪਸਤਵਾ ਅਥਾਪੰ ਦਲਸਤਵਾ ਦਿਦੋਖੰ ਮਹੇਸਤਵਾ ਅਨੋਖੰ ਅਪਕਤਵਾ ਅਪਾਨੰ ਫਲਕਤਵਾ ਫਲਾਨੰ ਬਦਕਤਵਾ ਬਸੇਖੰ ਭਜਸਤਵਾ ਅਪੇਖੰ ਮਤਸਤਵਾ ਫਲਾਨੰ ਹਰਕਤਵਾ ਹਿਰਦਾਨੰ ਅੜਕਤਵਾ ਅੜੰਗੰ ਤਰਕਸਤਵਾ ਤ੍ਰਿਭੰਗੰ ਰੰਗਸਤਵਾ ਅਰੰਗੰ ਲਵਸਤਵਾ ਅਲੰਗੰ ਯਕਸਤਵਾ ਯਕਾਪੰ ਇਕਸਤਵਾ ਏਕਾਪੰ ਵਦਿਸਤਵਾ ਵਰਦਾਨੰ ਯਕਸਤਵਾ ਏਕਾਨੰ ਲਵਸਤਵਾ ਅਲੇਖੰ ਰਰੇਸਤਵਾ ਅਰੇਖੰ ਤ੍ਰਸਤਵਾ ਤ੍ਰਿਭੰਗੇ।
ਰਸਤਵਾ ਅਰੇਖੰ।
ਰਰੇਸਤਵਾ।
ਇਹ ਛੰਦ ਜਿਹਦੇ ਕਿਸੇ ਦੇ ਘਰ ਭੂਤ ਪ੍ਰੇਤ ਦਾ ਖਿਆਲ ਰੱਖਿਓ, ਇਹ ਰੋਜ਼ ਨਿਤਨੇਮ ਕਰਨ ਲੱਗ ਜਾਓ, ਉੱਡ ਜਾਣਗੇ ਸਭ ਕੋਈ ਭੂਤ ਪ੍ਰੇਤ। ਐਸੀ ਅੰਮ੍ਰਿਤਮਈ ਬਾਣੀ ਹੈ। ਹੈ ਜੀ।
ਰਰੇਸਤਵਾ ਅਰੇਖੰ।
ਰੋਜ਼ ਨਿਤਨੇਮ ਰੱਖ ਲਓ ਇਹਦਾ।
ਤ੍ਰੈਸਤਵਾ ਤ੍ਰਿਭੰਗੇ ਹਰੇਸਤਵਾ ਹਰੰਗੇ ਮਹੇਸਤਵਾ ਮਹੇਸੰ ਭਜਸਤਵਾ ਅਭੇਸੰ ਬਰਸਤਵਾ ਬਰਾਨੰ ਪਲਸਤਵਾ ਪਲਾਨੰ ਨਰਸਤਵਾ ਨਰੇਸੰ ਕਿਹੜਾ?
ਕਿੱਥੇ ਜੀ?
ਫਲਾਨੰਗ ਦੀ ਜਗ੍ਹਾ ਪੱਪਾ।
ਉਹ ਪਲਾਨੰਗ ਹੈ।
ਫਲਾਨੰਗ, ਫਲਾਨੰਗ ਹੈ।
ਪਲਸਤਵਾ ਫਲਾਨੰ।
ਇੱਥੇ ਪਲਾਨੰਗ ਹੈ ਜੀ।
ਪੱਪਾ ਇੱਥੇ?
ਹਾਂਜੀ।
ਆ ਵੀਰ ਫੱਫੇ ਦੇ ਥੋਂ ਪੱਪੇ ਥੋਂ ਫੱਫਾ ਕਰਿਓ ਕਰਾਂ। ਪਲਸਤਵਾ ਫਲਾਨੰ।
ਪਲਸਤਵਾ ਫਲਾਨੰ, ਨਰਸਤਵਾ ਨਰੇਸੰ, ਦਲਸਤਵਾ ਦਲੇਸੰ, ਪਾਦੜੀ ਛੰਦ ਤ ਪ੍ਰਸਾਦ। ਦਿਨ ਅਜਬ ਏਕ ਆਤਮਾ ਰਾਮ, ਅਨਭਉ ਸਰੂਪ ਅਨਹਦ ਅਕਾਮ, ਅਨਛਿਜ ਤੇਜ ਆਜਾਨ ਬਾਹੋ।
ਚਲੋ।
ਰਾਜਾਨ ਰਾਜ ਸ਼ਾਹਾਨ ਸ਼ਾਹੋ, ਉਚਰਿਓ ਆਤਮਾ ਪਰਮਾਤਮਾ ਸੰਗ, ਉਚਰਿਓ ਆਤਮਾ ਪਰਾਤਮਾ ਸੰਗ। ਉਤਭੁਜ ਸਰੂਪ ਅਬਿਗਤ ਅਬਿਗਤ ਅਭੰਗ, ਇਹ ਕੌਣ ਆਹੇ ਆਤਮਾ ਸਰੂਪ।
ਹਾਂਜੀ, ਅਵਗਤ ਕਰਨਾ ਜੀ। ਅਵਿਗਤ ਦਾ ਅਰਥ ਕੀ ਕਰੇਗਾ?
ਅਵਗਤ। ਅਵਗਤ।
ਵਿਅਕਤੀ ਤੋਂ ਰਹਿਤ ਹੈ।
ਉਤਭੁਜ ਸਰੂਪ ਅਵਗਤ ਅਭੰਗ, ਇਹ ਕੌਣ ਆਹੇ ਆਤਮਾ ਸਰੂਪ। ਜਿਹ ਅਮਿਤ ਤੇਜ ਅਤਭੁਜ ਵਿਭੂਤ, ਪ੍ਰਾਤਮਾ ਬਾਚ ਯਹ ਬ੍ਰਹਮ ਆਹੇ ਆਤਮਾ ਰਾਮ, ਜਿਹ ਅਮਿਤ ਤੇਜ ਅਵਗਤ ਅਕਾਮ।
ਜਿਹੜਾ ਅਬਿਨਾਸੀ ਹੈ, ਜਿਹਦੀ ਕੋਈ ਗਤੀ ਨਹੀਂ ਹੈ, ਭਾਵ ਪ੍ਰਾਪਤੀ ਤੋਂ ਰਹਿਤ ਹੈ। ਤੇ ਜੇ ਵਿਅਕਤੀ ਕਹਾਂਗੇ ਉੱਥੇ ਕੱਕਾ ਲੱਗੇਗਾ ਅਵਿਕਤ। ਵਿਅਕਤੀ ਸਰੀਰ ਨੂੰ ਕਹਿੰਦੇ ਆ, ਜੇ ਨਾਲ ਆੜਾ ਕਰ ਦਈਏ ਭਾਵ ਸਰੀਰ ਤੋਂ ਰਹਿਤ ਹੈ, ਉਹ ਦੇਹਾਂ ਤੋਂ ਪਰੇ ਹੈ। ਆਮ ਪਾਠ ਖਾਲਸੇ ਦੇ ਅੰਦਰ ਬੋਲਾ ਅਵਗਤ ਪਾਠ ਕਰਦੇ ਹੈ, ਇਹਨਾਂ ਨੇ ਆਪਾਂ ਨੂੰ ਅਵਿਕਤ ਦੱਸਿਆ ਵੀ ਅਵਿਕਤ ਕਰੋ, ਤੇ ਇਹ ਤੁਸੀਂ ਖਾਲਸਾ ਜੀ ਵਿਚਾਰ ਲਿਓ, ਮੈਂ ਜ਼ਿੰਮੇਵਾਰ ਨਹੀਂ ਹਾਂ। ਹਾਂਜੀ, ਚਲੋ ਫਿਰ ਮੈਂ ਤਾਂ ਇਹ ਕਹਿੰਦਾ ਖਾਲਸੇ ਦੇ ਉੱਤੇ ਜੋ ਨਿਆਂ ਕਰਦਾ ਉਹ ਸਹੀ ਹੈ। ਹਾਂਜੀ।
ਜਿਹ ਅਮਿਤ ਤੇਜ ਅਵਗਤ ਅਕਾਮ, ਜਿਹ ਭੇਦ ਭਰਮ ਨਹੀਂ ਕਰਮ ਕਾਲ, ਜਿਹ ਸਤਰ ਮਿੱਤਰ ਸਰਬਾ ਦਿਆਲ। ਡੋਬਿਓ ਨਾ ਡੁੱਬੈ, ਸੋਖਿਓ ਨਾ ਜਾਏ, ਕਟਿਓ ਨਾ ਕਟੈ, ਬਾਰਿਓ ਨਾ ਬਰਾਏ।
ਨੰਨਾ ਨਹੀਂ ਹੈ?
ਹੈਗਾ ਜੀ। ਕਟਿਓ ਨਾ ਕੱਟੈ, ਬਾਰਿਓ ਨਾ ਬਰਾਏ।
ਨਾ ਬਾਰਿਓ ਬਰਾਏ।
ਨਾ ਇੱਥੇ ਹੈ ਨਹੀਂ।
ਇੱਥੇ ਨੰਨਾ ਲਾਇਓ ਖਾਲਸਾ ਜੀ। ਕੱਟਿਓ ਨਾ ਕੱਟੈ, ਨਾ ਬਾਰਿਓ ਬਰਾਏ। ਕੱਟਿਆ
ਕੱਟਿਓ ਨਾ ਕੱਟੈ, ਨਾ ਬਾਰਿਓ ਨਾ ਬਰਾਏ।
ਹੈਂ?
ਇੱਥੇ ਫਿਰ ਨੰਨਾ ਜੀ।
ਨਾ ਬਾਰਿਓ ਬਰਾਏ।
ਅਗਲਾ ਨੰਨਾ ਕੱਟ ਦੇਣਾ।
ਆ ਦੂਜਾ ਨੰਨਾ ਉਹ ਜਿਹੜਾ ਗਾਹਾਂ ਉਹੀ ਚੱਕ ਕੇ ਲਾ ਲਓ, ਬਾਹਰੋਂ ਨਾ ਲਿਆਇਓ ਨੰਨਾ।
ਕਟਿਓ ਨਾ ਕੱਟੈ, ਬਾਰਿਓ ਨਾ ਬਾਰਿਓ ਬਰਾਏ, ਛਿਜੈ ਨਾ ਨੈਕ ਸਤ ਸ਼ਸਤਰ ਪਾਤ, ਜਿਹ ਸੱਤਰ ਮਿੱਤਰ ਨਹੀਂ ਜਾਤ ਪਾਤ।
ਨਾ ਬਾਰਿਓ ਬਰਾਏ।
ਸ਼ਤਰੂ ਸਹੰਸ ਸਤ ਸਤ ਪ੍ਰਗਾਏ।
ਇਹ ਸਾਰਾ ਖਾਲਸਾ ਜੀ ਦੇਖ ਲਓ, ਗੀਤਾ ਦਾ ਸਿਧਾਂਤ ਮਹਾਰਾਜ ਦੋ ਪੰਕਤੀਆਂ 'ਚ ਲਿਖ ਦਿੱਤਾ। ਨੈਣੰ ਛਿਜੰਤ ਸ਼ਸਤਰਾਣੀ ਨੈਣੰ ਦਦਤੀ ਪਾਵਕਾ ਨਚ ਕਲੇ ਦਯੰਤੀ ਆਪੋ ਨੈਣੰ ਸੋਸਤੀ ਮਾਰਤਾ। ਡੋਬਿਓ ਨਾ ਡੁੱਬੈ ਸੋਖਿਓ ਨਾ ਜਾਏ, ਕਟਿਓ ਨਾ ਕੱਟੈ ਨਾ ਬਾਰਿਓ ਬਰਾਏ। ਛਿਜੈ ਨਾ ਨਾਇਕ ਸਤ ਸ਼ਸਤਰ ਪਾਤ, ਇਹ ਸਤਰ ਮਿੱਤਰ ਨਹੀਂ ਜਾਤ ਪਾਤ। ਚਲੋ ਜੀ।
ਸ਼ਤਰੂ ਸਹੰਸ ਸਤ ਸਤ ਪਰਗਾਏ, ਛਿਜੈ ਨ ਨੈਕ ਖੰਡਿਓ ਨ ਜਾਏ। ਨਹੀਂ ਜਰੈ ਨੈਕ ਪਾਵਕ ਮੰਝਾਰ, ਬੋਰੈ ਨ ਸਿੰਧ ਸੋਖੈ ਨ ਬਿਆਰ।